ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ The Time Tv India। ਮੈਂ ਤੁਹਾਡਾ ਆਪਣਾ ਮਲਕੀਤ ਸਿੰਘ ਬੱਬੂ, ਮੇਰੇ ਨਾਲ ਸਾਥੀ ਸੁਖਦੇਵ ਸਿੰਘ ਜੀ। ਅਸੀਂ ਪਹੁੰਚੇ ਹਾਂ ਪਿੰਡ ਮੰਨਣ ਦੀਆਂ ਸਾਧ ਸੰਗਤਾਂ ਕੋ, ਜਿਹੜੀਆਂ ਹਰ ਸਾਲ ਗੁਰੂ ਕੇ ਲੰਗਰ ਲਗਾਉਂਦੀਆਂ ਵਾ। ਆਓ ਉਹਨਾਂ ਦੇ ਰੂਬਰੂ ਹੋਈਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਲੰਗਰ ਜੀ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਪ੍ਰਕਾਸ਼ ਦਿਹਾੜੇ ਬੱਚੇ ਹਰ ਸਾਲ ਹੀ ਲਾਇਆ ਜਾਂਦਾ ਫਿਰ ਜੀ। ਤੇ ਸਾਰੇ ਨਗਰ ਵੱਲੋਂ ਸਿਰ ਇਕੱਠਾ ਕਰਕੇ ਗੁਰੂ ਦੇ ਲੰਗਰ ਲਾਏ ਜਾਂਦੇ ਆ। ਸਾਰੇ ਨਗਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਦੇਸ਼ ਵਿਦੇਸ਼ 'ਚ ਜਿਹੜੀਆਂ ਸੰਗਤਾਂ ਬੈਠੀਆਂ ਤੇ ਪੰਜਾਬ ਦੇ ਵਿੱਚ ਜਿਹੜੀਆਂ ਸੰਗਤਾਂ ਬੈਠੀਆਂ ਵਾ, ਉਹਨਾਂ ਨੂੰ ਕੁਝ ਕਹਿਣਾ ਚਾਹੋਗੇ?
ਨਹੀਂ, ਇਹ ਗੁਰੂ ਬਾਬਾ ਦੀਪ ਸਿੰਘ ਜੀ ਦੀ ਸੇਧ ਲੈਣੀ ਚਾਹੀਦੀ ਹਰ ਇੱਕ ਇਨਸਾਨ ਨੂੰ। ਬਹੁਤ ਤਨ ਮਨ ਧਨ ਨਾਲ ਸੇਵਾ ਸੰਗਤ ਕਰਦੀ ਆ, ਵਿਦੇਸ਼ਾਂ ਵਿੱਚ ਸੰਗਤ ਬਹੁਤ ਸੇਵਾ ਕਰਦੀ ਆ। ਸਾਡੇ ਨਗਰ ਤੇ ਵੀ ਬਾਬਾ ਦੀਪ ਸਿੰਘ ਜੀ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ,
ਕੈਮਰਾਮੈਨ ਸੁਖਦੇਵ ਸਿੰਘ ਨਾਲ ਮਲਕੀਤ ਸਿੰਘ ਦੀ ਰਿਪੋਰਟ, The Time TV India, Amritsar.
ਬਾਬਿਓ, ਦਾਲ ਫੜਾਇਓ ਮੈਨੂੰ, ਆਇਓ।
ਹੈਂ?
ਦਾਲ।
ਪਾਇਆ?
ਦਾਲ ਲਵਾਇਓ ਮਾਰ।
ਭਾਈ, ਨੰਬਰ ਨੋਟ ਕਰੋ। ਲਓ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਜੀ ਅਨੋਖੇ ਸ਼ਹੀਦ, ਜਿਨ੍ਹਾਂ ਦੇ ਜਨਮ ਦਿਨ ਦੇ ਦਿਹਾੜੇ ਤੇ ਅੱਜ ਪਿੰਡ ਮੰਨਣ ਅੱਡਾ ਗੁਰਦੁਆਰਾ ਸਿੰਘ ਸਭਾ ਵਿੱਚ ਗੁਰੂ ਕੇ ਲੰਗਰ ਚਲਾਏ ਗਏ ਹਨ। ਸੱਚੇ ਪਾਤਸ਼ਾਹ ਜੀਓ, ਆਈ ਹੋਈ ਸੰਗਤ ਦਾ ਮਾਣ ਸਨਮਾਨ ਕਰਦੇ ਹੋਏ ਪੂਰੇ ਪਿੰਡ ਦੀ ਜੋ ਸੰਗਤ ਹੈ, ਬੜੇ ਹੀ ਉਤਸ਼ਾਹ ਦੇ ਨਾਲ ਸੇਵਾ ਕਰ ਰਹੀ ਹੈ। ਵਾਹਿਗੁਰੂ ਜੀ, ਬਾਬਾ ਦੀਪ ਸਿੰਘ ਇਹਨਾਂ ਨੂੰ ਚੜ੍ਹਦੀਆਂ ਕਲਾ ਰੱਖੇ। The time TV ਵਾਲੇ ਇੱਥੇ ਆਏ ਹੋਏ ਨੇ, ਇਹਨਾਂ ਦਾ ਵੀ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਇਹ ਸਾਡੇ ਇੱਥੇ ਗੁਰਦੁਆਰਾ ਸਾਹਿਬ ਅੱਡਾ ਮੰਨਣ ਦੇ ਵਿੱਚ ਪਹੁੰਚੇ ਹਨ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।